ਅੱਜ ਜਿਵੇਂ ਬਟਾਲੇ ਦੇ ਵਿੱਚ ਬਟਾਲਾ ਪੁਲਿਸ ਵੱਲੋਂ ਐਸਐਸਪੀ ਸਾਹਿਬ ਦੀ ਰਹਿਨਮਾਈ ਦੇ ਵਿੱਚ ਜਿਹੜਾ ਪਿਛਲੇ ਥਮੇ ਵਿੱਚ ਚੰਗਾ ਕੰਮ ਕੀਤਾ ਗਿਆ ਉਸ ਬੰਦੇ ਦੇ ਵਿੱਚ ਸਨਮਾਨ ਸਮਾਰੋਹ ਸੀਗਾ ਆਨਰੇਬਲ ਡੀਜੀਪੀ ਸਾਹਿਬ ਨੂੰ ਜਿਹੜੇ ਵੀ ਸਾਡੇ ਕਰਮਚਾਰੀ ਸਾਡੇ ਸਾਥੀ ਚੰਗਾ ਕੰਮ ਕਰਦੇ ਆ ਉਹਨਾਂ ਲਈ ਰეკਮੈਂਡੇਸ਼ਨ ਸੀਸੀ1 ਔਰ ਕੈਸ਼ ਰਿਵਾਰਡ ਰਿਕਮੈਂਡ ਕੀਤਾ ਜਾਂਦਾ ਔਰ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਉਹ ਸਾਰਾ ਹੀ ਜੋ ਇੱਕ ਡਿਸਟ੍ਰਿਕਟ ਵੱਲੋਂ ਰਿਕਮੈਂਡ ਕੀਤਾ ਜਾਂਦਾ ਆ ਸਾਡੇ ਅਫਸਰਾਂ ਤੇ ਜਵਾਨਾਂ ਰੀ ਹੌਸਲਾ ਵਸਾਈ ਲਈ ਉਹ ਸਾਰਾ ਹੀ ਸਾਨੂੰ ਸੈਂਕਸ਼ਨ ਕਰਕੇ ਉਹਨਾਂ ਨੇ ਭੇਜਿਆ ਔਰ ਉਹ ਸਨਮਾਨ ਸਮਰਾਵਜ ਜਿਸੀ ਸਾਰਾ ਇਹਨਾਂ ਚ ਆਪਣੇ ਅਫਸਰਾਂ ਤੇ ਜਵਾਨਾਂ ਦੇ ਵਿੱਚ ਵੰਡਿਆ ਸੀ ਇਹਦੇ ਵਿੱਚ ਮੈਂ ਦੱਸਣਾ ਚਾਹੂੰਗਾ ਕਿ 14 ਸਾਡੀਆਂ ਡੀਜੀਪੀ ਸਾਹਿਬ ਦੀਆਂ ਡਿਸਕ ਹੈਗੀਆਂ ਜਿਹੜੇ ਅਫਸਰਾਂ ਤੇ ਜਵਾਨਾਂ ਨੂੰ ਦਿੱਤੀਆਂ ਗਈਆਂ ਸੀਸੀ1 143 ਔਰ 163 ਸੌਰੀ ਔਰ 15 ਲੱਖ 11 ਹਜ਼ਾਰ ਰੁਪਏ ਕੈਸ਼ ਰਿਵਾਰਡ ਜੋ ਜੋ ਕਿ ਡੀਜੀਪੀ ਸਾਹਿਬ ਵੱਲੋਂ ਦਿੱਤਾ ਗਿਆ ਸੀ ਅੱਜ ਸਾਰਿਆਂ ਨੂੰ ਅਸੀਂ ਵੰਡਿਆ ਆ ਇਹ ਇਹ ਸਮਰੋਹ ਜਿਹੜਾ ਹੈ ਇਹ ਸਾਡੇ ਜਵਾਨਾਂ ਦੀ ਹੌਸਲਾ ਫਜ਼ਾਈ ਲਈ ਆ ਜੋ ਸਾਡੇ ਫੀਲਡ ਦੇ ਵਿੱਚ ਚੰਗਾ ਕੰਮ ਕਰਦੇ ਆ ਔਰ ਜਿਹੜੇ ਸਾਡੇ ਸਾਥੀ ਆ ਇਹਦੇ ਨਾਲ ਮੋਟੀਵੇਟ ਹੁੰਦੇ ਆ ਔਰ ਅਸੀਂ ਅੱਗੇ ਵੀ ਸਮਾਜ ਲਈ ਆਪਣੇ ਪੰਜਾਬ ਲਈ ਇਦਾਂ ਹੀ ਤਨਦੇ ਨਾ ਡਿਊਟੀ ਕਰਦੇ ਰਵਾਂਗੇ ਔਰ ਚੰਗੇ ਰਿਜ਼ਲਟ ਦਿੰਦੇ ਰਵਾਂਗੇ ਜੀ ਕਸ ਕਰਕੇ ਪਟਾਲੇ ਦੇ ਛਿੱਟੇ ਵੀ ਕ੍ਰਿਮੀਨਲ ਕੇਸਿਸ ਨੂੰ ਹੱਲ ਕਰ ਲੇਗੇ ਲੱਗਦਾ ਕਿ ਜਿਸ ਤਰ੍ਹਾਂ ਅੱਜ ਰਿਵਾਰਡਸ ਦਿੱਤੇ ਗਏ ਇਹਨਾਂ ਨੂੰ ਹੋਰ ਪੁਲਿਸ ਦਾ ਉਤਸ਼ਾਹ ਵਧਾਉਂਦਾ ਹੈ ਔਰ ਡੈਡੀਕੇਸ਼ਨ ਅਵਰ ਆਫੀਸਰਸ ਦਾ ਹਾਂਜੀ ਬਿਲਕੁਲ ਜੀ ਇਹ ਇਹ ਦੇਖੋ ਇਹ ਇਹ ਜਿਹੜਾ ਕਿਸੇ ਦੇ ਕੰਮ ਨੂੰ ਰੈਕੋਗਨਾਈਜ਼ ਕਰਨਾ ਇਹ ਬਹੁਤ ਜ਼ਰੂਰੀ ਆ ਉਹਦੇ ਨਾਲ ਹੌਸਲਾ افزਾਈ ਹੁੰਦੀ ਆ ਤੇ ਜਿੱਦਾਂ ਇਹਨਾਂ ਸਾਰਿਆਂ ਦੇ ਪਰਿਵਾਰ ਵੀ ਖੁਸ਼ ਹੁੰਦੇ ਆ ਕਿ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਇਨਾਂ ਵਧੀਆ ਇਹਨਾਂ ਨੂੰ ਰਿਵਾਰਡ ਦਿੱਤਾ ਗਿਆ ਹੈ ਔਰ ਇਸ ਹੌਸਲਾ افزਾਈ ਨਾਲ ਇਹ ਤਾਂ ਤੰਦੇਈ ਨਾਲ ਹੋਰ ਵਧੀਆ ਕੰਮ ਕਰਨਗੇ ਕਰਨਗੇ ਸਾਡੇ ਹੋਰ ਵੀ ਜਿਹੜੇ ਜਵਾਨ ਆ ਜਿੱਦਾਂ ਐਸਐਸਪੀ ਸਾਹਿਬ ਨੇ ਦੱਸਿਆ ਕਿ ਇਹ ਨਹੀਂ ਕਿ ਉਹ ਕੰਮ ਨਹੀਂ ਕਰ ਰਹੇ ਸਾਰੇ ਕੰਮ ਕਰ ਰਹੇ ਆ ਉਹ ਉਹ ਵੀ ਹੋਰ ਚੰਗੇ ਤਰੀਕੇ ਨਾਲ ਕੰਮ ਕਰਨਗੇ ਜਿੱਦਾਂ ਅਸੀਂ ਇਸ ਉਮੀਦ ਨਾਲ ਕਿ ਜਿਹੜਾ ਅਸੀਂ 2 ਮਹੀਨੇ ਬਾਅਦ ਦੁਬਾਰਾ ਇਹ ਸਨਮਾਨ ਸਮਰੋਹ ਕਰਾਂਗੇ ਤੇ ਇਹ ਪੰਡਾਲ ਇਸ ਤੋਂ ਦੋ ਗੁਣਾ ਵੱਡਾ ਹੋਊਗਾ ਔਰ ਨਾਮ ਲੈਣ ਵਾਲਿਆਂ ਦੀ ਵੀ ਗਿਣਤੀ ਇਸ ਤੋਂ ਦੋ ਗੁਣਾ ਹੋਊਗੀ ਜੀ ਥੈਂਕ ਯੂ ਜੀ ਅ ਪਿਛਲੇ ਤਕਰੀਬਨ 6 ਮਹੀਨੇ ਦੇ ਵਿੱਚ ਜਿੰਨੇ ਵੀ ਬਟਾਲੇ ਦੇ ਵਿੱਚ ਕੇਸਸ ਹੋਏ ਆਲਮੋਸਟ 80-90% ਕੇਸਸ ਦੇ ਵਿੱਚ ਮੇਰੀ ਤੇ ਮੇਰੀ ਟੀਮ ਦੀ ਇਨਵੋਲਵਮੈਂਟ ਸੀਗੀ ਤੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਇਹ ਸੋਲਵ ਕੀਤੇ ਤੇ ਉਹਦੇ ਰਿਵਾਰਡ ਦੇ ਵਜੋਂ ਡੀਜੀ ਸਾਹਿਬ ਨੇ ਸਾਡੇ ਕੰਮ ਨੂੰ ਰੈਕੋਗਨਾਈਜ਼ ਕਰਕੇ ਸਾਨੂੰ ਐਪਰੋਪਰੀਏਟ ਜਿਹੜੇ ਰਿਵਾਰਡਸ ਜਿਹੜੇ ਦਿੱਤੇ ਜਿਨ੍ਹਾਂ ਨੂੰ ਅੱਜ ਡੀਆਈ ਸਾਹਿਬ ਦੀ ਰਹਿਮਾਈ ਦੀ ਹੇਠ ਸਰ ਨੇ ਸਾਨੂੰ ਅੱਜ ਡਿਸਟ੍ਰਿਬਿਊਟ ਕੀਤੇ ਮੈਂ ਬਹੁਤ ਧੰਨਵਾਦ ਕਰਦਾ ਕਿੰਨੀਆਂ ਡਿਸਕਾ ਕਿੰਨੇ ਸਰਟੀਫਿਕੇਟ ਤੇ ਕਿੰਨਾ ਕੈਸ਼ ਰਿਵਾਰਡ ਗਿਆ ਅੱਜ ਮੈਨੂੰ ਇੱਕ ਡਿਸਕ ਮਿਲਿਆ ਡੀਜੀਪੀ ਸਾਹਿਬ ਵੱਲੋਂ ਤੇ ਉਸ ਤੋਂ ਇਲਾਵਾ ਤਿੰਨ ਜਿਹੜੇ ਆ ਡੀਜੀ ਸਾਹਿਬ ਵੱਲੋਂ ਸਰਟੀਫିକੇਟਸ ਤੇ ਤਕਰੀਬਨ 50 ਹਜ਼ਾਰ ਰੁਪਏ ਕੈਸ਼ ਮਿਲੇ ਆ ਸਭ ਤੋਂ ਵੱਡਾ ਤੁਹਾਡਾ ਹੀ ਸ਼ੁਕਰੀਆ ਅ ਡੈਫੀਨਿਟਲੀ ਕਿਸ ਤਰੀਕੇ ਦੀ ਮਿਹਨਤ ਕੀਤੀ ਜਾਵੇ ਜੀ ਅਧਿਕਾਰੀਆਂ ਵੱਲੋਂ ਪਿੱਠ ਤੇ ਹੱਥ ਰੱਖਿਆ ਜਾਂਦਾ ਫਿਰ ਕਿੰਨਾ ਕੁ ਉਤਸ਼ਾਹ ਵਾਦ ਕਿੰਨਾ ਕੁ ਹੌਸਲਾ ਵਾਦ ਆ ਬਿਲਕੁਲ ਜੀ ਅ ਅਸੀਂ ਸਾਡੀ ਟੀਮ ਤੇ ਅਸੀਂ ਮਾਨਯੋਗ ਐਸਐਸਪੀ ਸਾਹਿਬ ਤੇ ਦਿਸ਼ਾ ਨਿਰਦੇਸ਼ਾ ਤਹਿਤ ਅਸੀਂ ਹਮੇਸ਼ਾ ਸੋਚਦੇ ਹਾਂ ਕਿ ਕਰਾਇਮ ਹੋਵੇ ਤੇ ਅਸੀਂ ਇਮੀਡੀਏਟਲੀ ਜਦੋਂ ਵੀ ਕਰਾਇਮ ਹੁੰਦਾ ਆ ਤੇ ਅਸੀਂ ਇਮੀਡੀਏਟਲੀ ਉਹਨੂੰ ਸੋਲਵ ਕਰਨ ਦੀ ਅਸੀਂ ਕੋਸ਼ਿਸ਼ ਕਰਦੇ ਆਂ ਕਿ ਸਮਰੱਥਾ ਰੱਖੀਏ ਪ੍ਰਮਾਤਮਾ ਕਿਰਪਾ ਕਰੇ ਤੇ ਅਸੀਂ ਫਿਊਚਰ ਚ ਵੀ ਹਰੇਕ ਕਰਾਇਮ ਨੂੰ ਸੋਲਵ ਕਰ ਸਕੀਏ ਜਸਟ ਪਰਾਂਚ ਤੁਸੀਂ ਕੰਮ ਕਰਦੇ ਹੋ ਉਸੇ ਲਈ ਇਹ ਪਰਾਂਚ ਹੈ ਜੀ ਸਭ ਤੋਂ ਵੱਧ ਰਿਸਕ ਹੁੰਦਾ ਚਾਹ ਸਭ ਤੋਂ ਵੱਧ ਕੀ ਸੁਰਚਿਤ ਹੋਇਆ ਸਿਰ ਠੀਕ ਕਿੰਨਾ ਕਿ ਜਾਨ ਜੋਖਮ ਚ ਪੈਂਦੀ ਚਲੋ ਇਹ ਜਾਨ ਪ੍ਰਮਾਤਮਾ ਦੇ ਹੱਥ ਹੁੰਦੀ ਆ ਜਦੋਂ ਉਹਨੇ ਲੈ ਜਾਣਾ ਉਹਨੇ ਲੈ ਜਾਣਾ ਤੇ ਸਾਡਾ ਕੰਮ ਆ ਜੀ ਅਸੀਂ ਮਿਹਨਤ ਕਰਨੀ ਕੰਮ ਕਰਨਾ ਡਿਪਾਰਟਮੈਂਟ ਨੇ ਸਾਨੂੰ ਮਿਹਨਤ ਕਰਨ ਦਾ ਮੌਕਾ ਦਿੱਤਾ ਤੇ ਅਸੀਂ ਉਹ ਕਰਨਾ ਅਸੀਂ ਉਹ ਕੰਟੀਨਿਊਸਲੀ ਕਰਨਾ ਹੈ ਅੱਜ ਜਿਵੇਂ ਬਟਾਲੇ ਦੇ ਵਿੱਚ ਬਟਾਲਾ ਪੁਲਿਸ ਵੱਲੋਂ ਐਸਐਸਪੀ ਸਾਹਿਬ ਦੀ ਰਹਿਮਾਈ ਦੇ ਵਿੱਚ ਜਿਹੜਾ ਪਿਛਲੇ ਥਮੇ ਵਿੱਚ ਚੰਗਾ ਕੰਮ ਕੀਤਾ ਗਿਆ ਉਸ ਬੰਦੇ ਦੇ ਵਿੱਚ ਸਨਮਾਨ ਸਮਰੋਹ ਸੀਗਾ ਆਨਰੇਬਲ ਡੀਜੀਪੀ ਸਾਹਿਬ ਨੂੰ ਜਿਹੜੇ ਵੀ ਸਾਡੇ ਕਰਮਚਾਰੀ ਸਾਡੇ ਸਾਥੀ ਚੰਗਾ ਕੰਮ ਕਰਦੇ ਆ ਉਹਨਾਂ ਲਈ ਰეკਮੈਂਡੇਸ਼ਨ ਸੀਸੀ 1 اور کیش ریوارد ریکمینڈ ਕੀਤਾ ਜਾਂਦਾ ਹੈ ਔਰ માનਯੋਗ ਡੀਜੀਪੀ ਸਾਹਿਬ ਵੱਲੋਂ ਉਹ ਸਾਰਾ ਹੀ ਜੋ ਇੱਕ ਡਿਸਟ੍ਰਿਕਟ ਵੱਲੋਂ ریکمینڈ ਕੀਤਾ ਜਾਂਦਾ ਹੈ ਸਾਡੇ ਅਫਸਰਾਂ ਤੇ ਜਵਾਨਾਂ ਦੀ ਹੌਸਲਾ ਫਜ਼ਾਈ ਲਈ ਉਹ ਸਾਰਾ ਹੀ ਸਾਨੂੰ ਸੈਂਕਸ਼ਨ ਕਰਕੇ ਉਹਨਾਂ ਨੇ ਭੇਜਿਆ ਔਰ ਉਹ ਸਨਮਾਨ ਸਮਰੋਹ ਅੱਜ ਜਿਸੀ ਸਾਰਾ ਇਹਨਾਂ ਚ ਆਪਣੇ ਅਫਸਰਾਂ ਤੇ ਜਵਾਨਾਂ ਦੇ ਵਿੱਚ ਵੰਡਿਆ ਸੀ ਇਹਦੇ ਵਿੱਚ ਮੈਂ ਦੱਸਣਾ ਚਾਹਾਂਗਾ ਕਿ 14 ਸਾਡੀਆਂ ਡੀਜੀਪੀ ਸਾਹਿਬ ਦੀਆਂ ਡਿਸਕ ਹੈਗੀਆਂ ਜਿਹੜੀ ਅਫਸਰਾਂ ਤੇ ਜਵਾਨਾਂ ਨੂੰ ਦਿੱਤੀਆਂ ਗਈਆਂ सीसी 1143 ਹੈ ਔਰ 163 ਸੌਰੀ ਔਰ 15 ਲੱਖ 11000 ਰੁਪਏ ਕੈਸ਼ ਰਿਵਾਰਡ ਜੋ ਜੋ ਕਿ ਡੀਜੀਪੀ ਸਾਹਿਬ ਵੱਲੋਂ ਦਿੱਤਾ ਗਿਆ ਸੀ ਅੱਜ ਸਾਰਿਆਂ ਨੂੰ ਅਸੀਂ ਵੰਡਿਆ ਆ ਇਹ ਇਹ ਸਮਰੋਹ ਜਿਹੜਾ ਹੈ ਇਹ ਸਾਡੇ ਜਵਾਨਾਂ ਦੀ ਹੌਸਲਾ ਫਜ਼ਾਈ ਲਈ ਆ ਜੋ ਸਾਡੇ ਫੀਲਡ ਦੇ ਵਿੱਚ ਚੰਗਾ ਕੰਮ ਕਰਦੇ ਆ ਔਰ ਜਿਹੜੇ ਸਾਡੇ ਸਾਥੀ ਆ ਇਹਦੇ ਨਾਲ ਮੋਟੀਵੇਟ ਹੁੰਦੇ ਆ ਔਰ ਅਸੀਂ ਅੱਗੇ ਵੀ ਸਮਾਜ ਲਈ ਆਪਣੇ ਪੰਜਾਬ ਲਈ ਇਦਾਂ ਹੀ ਤਨਦੇਨਾ ਡਿਊਟੀ ਕਰਦੇ ਰਵਾਂਗੇ ਔਰ ਚੰਗੇ ਰਿਜ਼ਲਟ ਦਿੰਦੇ ਰਵਾਂਗੇ ਜੀ ਇਸ ਤੀਕੇ ਨਾਲ ਜੋ ਵਰਕਸ਼ਾਪ ਤੇ ਗਏ ਯਾਰ ਔਰ ਖਾਸ ਕਰਕੇ ਪਟਾਲੇ ਦੇ ਚਿੱਤੇ ਵੀ ਕ੍ਰਿਮੀਨਲ ਕੇਸਿਸ ਨੂੰ ਹੱਲ ਕਰ ਲਏਗੇ ਲੱਗਦਾ ਕਿ ਜਿਸ ਤਰ੍ਹਾਂ ਅੱਜ ਰਿਵਾਰਡਸ ਦਿੱਤੇ ਗਏ ਇਹਨਾਂ ਫੋਰ ਪੁਲਿਸਫਾਰ ਸ਼ਾਹਬਾਦ ਔਰ ਡੈਡੀਕੇਸ਼ਨ ਨਾਲ ਵਰ ਅਫੀਸਰਸ ਹਾਂਜੀ ਬਿਲਕੁਲ ਜੀ ਇਹ ਇਹ ਦੇਖੋ ਇਹ ਇਹ ਜਿਹੜਾ ਕਿਸੇ ਦੇ ਕੰਮ ਨੂੰ ਰੈਕੋਗਨਾਈਜ਼ ਕਰਨਾ ਇਹ ਬਹੁਤ ਜ਼ਰੂਰੀ ਆ ਉਹਦੇ ਨਾਲ ਹੌਸਲਾ ਵਸਾਈ ਹੁੰਦੀ ਆ ਤੇ ਜਿੱਦਾਂ ਇਨ੍ਹਾਂ ਸਾਰਿਆਂ ਦੇ ਪਰਿਵਾਰ ਵੀ ਖੁਸ਼ ਹੁੰਦੇ ਆ ਕਿ ਮਾਨਯੋਗ ਡਿਪੀ ਸਾਹਿਬ ਵੱਲੋਂ ਇਨ੍ਹਾਂ ਵਧੀਆ ਇਹਨਾਂ ਨੂੰ ਰਿਵਾਰਡ ਦਿੱਤਾ ਗਿਆ ਹੈ ਔਰ ਇਸ ਹੌਸਲਾ ਅਫਜ਼ਾਈ ਨਾਲ ਇਹ ਤਾਂ ਤੰਦਈ ਨਾਲ ਹੋਰ ਵਧੀਆ ਕੰਮ ਕਰਨਗੇ ਕਰਨਗੇ ਸਾਡੇ ਹੋਰ ਵੀ ਜਿਹੜੇ ਜਵਾਨ ਆ ਜਿੱਦਾਂ ਐਸਐਸਪੀ ਸਾਹਿਬ ਨੇ ਦੱਸਿਆ ਕਿ ਇਹ ਨਹੀਂ ਕਿ ਉਹ ਕੰਮ ਨਹੀਂ ਕਰ ਰਹੇ ਸਾਰੇ ਕੰਮ ਕਰ ਰਹੇ ਆ ਉਹ ਉਹ ਵੀ ਹੋਰ ਚੰਗੇ ਤਰੀਕੇ ਨਾਲ ਕੰਮ ਕਰਨਗੇ ਜਿੱਦਾਂ ਅਸੀਂ ਇਸ ਉਮੀਦ ਨਾਲ ਕਿ ਜਿਹੜਾ ਅਸੀਂ 2 ਮਹੀਨੇ ਬਾਅਦ ਦੁਬਾਰਾ ਇਹ ਸਨਮਾਨ ਸਮਰੋਹ ਕਰਾਂਗੇ ਤੇ ਇਹ ਪੰਡਾਲ ਇਸ ਤੋਂ ਦੋ ਗੁਣਾ ਵੱਡਾ ਹੋਊਗਾ ਔਰ ਨਾਮ ਲੈਣ ਵਾਲਿਆਂ ਦੀ ਵੀ ਗਿਣਤੀ ਇਸ ਤੋਂ ਦੋ ਗੁਣਾ ਹੋਊਗੀ ਜੀ ਥੈਂਕ ਯੂ ਜੀ